ਰਾਜਵੀਰ ਦੇ ਸਾਰੇ ਦੋਸਤਾਂ ਦੀ ਵੀ ਇਹ ਇੱਛਾ ਸੀ, ਕਿਉਂਕਿ ਪਿਛਲੇ 3-4 ਦਿਨਾਂ ਤੋਂ, ਔਰ ਇਸ ਗੱਲ ਦੀ ਵੀ ਅਸੀਂ ਦਾਦ ਦਿੰਦੇ ਹਾਂ, ਪ੍ਰਣਾਮ ਕਰਦੇ ਹਾਂ ਅਸੀਂ ਉਹਨਾਂ ਸਾਰੇ ਭਰਾਵਾਂ ਨੂੰ। ਇਸ ਪਿੰਡ ਦੇ ਸਾਰੇ ਨੌਜਵਾਨ ਅੱਜ ਆਪੋ ਆਪਣੀਆਂ ਥਾਵਾਂ ਤੇ ਸੇਵਾ 'ਚ ਨੇ, ਕੋਈ ਲੰਗਰ 'ਚ ਹੈ, ਕੋਈ ਜੋੜਾ ਘਰ 'ਚ ਹੈ, ਕੋਈ ਜਲ ਤੇ ਹੈ, ਕੋਈ ਸਫਾਈ ਤੇ ਹੈ। ਆਹ ਸਾਰਾ ਅਰੇਂਜਮੈਂਟ ਕਰਨ ਦੇ ਵਿੱਚ ਪਿਛਲੇ 4-5 ਦਿਨਾਂ ਤੋਂ ਉਹ 24 ਘੰਟੇ ਇੱਥੇ ਹਾਜ਼ਰ ਸੀਗੇ। ਉਹਨਾਂ ਭਰਾਵਾਂ ਨੂੰ, ਉਹਨਾਂ ਦੀ ਯਾਰੀ ਨੂੰ ਸਾਡਾ ਪ੍ਰਣਾਮ ਹੈ ਕਿ ਜਿਹੜੇ ਰਾਜਵੀਰ ਨੂੰ ਇੰਨਾ ਪਿਆਰ ਕਰਦੇ ਔਰ ਕਰਦੇ ਰਹਿਣਗੇ। ਇਹ ਉਹਨਾਂ ਦੀ ਇੱਛਾ ਸੀ, ਸਾਰਿਆਂ ਦੀ ਭਾਵਨਾ ਸੀ ਕਿ ਰਾਜਵੀਰ ਲਈ ਕੁਝ ਯਾਦਗਾਰ ਬਣਨਾ ਚਾਹੀਦਾ ਪਿੰਡ ਦੇ ਵਿੱਚ। ਸੋ ਸਰਦਾਰ ਮਾਨ ਸਾਹਿਬ ਹੋਰਾਂ ਨੇ ਇਸ ਪਿੰਡ ਦੇ ਵਿੱਚ ਸਟੇਡੀਅਮ ਲਈ ਆਪਾਂ ਨੂੰ ਯੈਸ ਕੀਤੀ ਹੈ ਕਿ ਰਾਜਵੀਰ ਦੇ ਨਾਂ ਤੇ ਇੱਕ ਸਟੇਡੀਅਮ ਬਣੂਗਾ, ਖੇਡ ਸਟੇਡੀਅਮ। ਇੱਥੇ ਸਾਹਮਣੇ ਜਗ੍ਹਾ ਵੀ ਸਾਡੇ ਪਿੰਡ ਦੇ ਮੁੰਡਿਆਂ ਨੇ ਚੂਜ਼ ਕੀਤੀ ਹੈ ਕਿ ਇੱਥੇ ਬਣਨਾ ਚਾਹੀਦਾ। ਔਰ ਇੱਕ ਯਾਦਗਾਰੀ ਗੇਟ ਹੈ, ਇੱਕ ਆਪਣੇ ਰਾਜਵੀਰ ਦਾ ਸਟੈਚੂ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਲਈ ਮਾਨ ਸਾਹਿਬ ਨੇ ਹਾਮੀ ਭਰੀ ਹੈ। ਸੋ ਉਹਨਾਂ ਦਾ ਵੀ ਸਾਰੇ ਨਗਰ ਵੱਲੋਂ, ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।